ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ ਇਹ, ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਾਣੀ ਦੇ ਵਿੱਚ ਸਬਜ਼ੀ ਪਾਣੀ। ਲੋ ਜੀ, ਆਪਾਂ ਅੱਜ ਇੱਕ ਨਵੀਂ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਬਣਾਉਂਦੇ ਆ ਅੱਜ ਪਾਣੀ ਦੇ ਵਿੱਚ ਤੜਕਾ ਲਗਾਉਂਦੇ ਹਾਂ ਸਬਜ਼ੀ ਨੂੰ। ਸਬਜ਼ੀ ਬਣਾਉਣੀ ਆ ਆਪਾਂ ਆਲੂਆਂ ਦੀ, ਤੇ ਇਹ ਸਬਜ਼ੀ ਨੂੰ ਤੜਕਾ ਲਗਾਵਾਂਗੇ ਆਪਾਂ। ਤੇਲ ਦਾ ਤੜਕਾ ਨੀ ਲਗਾਉਣੇ, ਕੋਈ ਤੇਲ ਨਹੀਂ ਵਰਤਣਾ, ਕੋਈ ਘਿਓ ਨਹੀਂ ਵਰਤਣਾ, ਸਿਰਫ ਪਾਣੀ ਦੇ ਵਿੱਚ ਹੀ ਤੜਕਾ ਲਗਾਵਾਂਗੇ। ਚਲੋ ਜੀ, ਸਟਾਰਟਿੰਗ ਕਰਦੇ ਆ। ਤੇ ਇਹ ਆਪਣੇ ਚਾਰ ਆਲੂ ਲਏ ਹੋਏ ਨੇ ਜੀ। ਇਹ ਚਾਰ ਆਲੂ ਆਪਾਂ ਛਿੱਲ ਲਏ ਸੀ, ਇਹਨਾਂ ਨੂੰ ਹੁਣ ਆਪਾਂ ਕੱਟ ਲਾਣੇ ਆ ਛੋਟੇ ਛੋਟੇ ਹਿੱਸਿਆਂ ਵਿੱਚ, ਪਤਲੇ ਪਤਲੇ ਕੱਟ ਲੈਣੇ ਆ ਇਹਨਾਂ ਨੂੰ। ਫੇਰ ਆਪਾਂ ਗੈਸ ਤੇ ਉਬਾਲਣਾ ਧਰ ਦਵਾਂਗੇ। ਇਹਦੇ ਨਾਲ ਆਲੂ ਆਪਣੇ ਛੇਤੀ ਉਬਲ ਜਾਣਗੇ। ਜੇ ਆਪਾਂ ਦੂਜੇ ਲੋਟ ਉਬਾਲਾਂਗੇ ਤਾਂ ਟਾਈਮ ਲੱਗਦਾ ਹੈ। ਤੇ ਮੈਨੂੰ ਲੇਟ ਹੋ ਚੁੱਕਿਆ, ਮੇਰੇ ਲਵੇ ਕੱਪੜੇ ਵਾਲੇ ਗ੍ਰਾਹਕ ਆ ਗਏ ਸੀ, ਉਹਦੇ ਕਰਕੇ ਮੈਨੂੰ ਜ਼ਿਆਦਾ ਲੇਟ ਹੋ ਚੁੱਕੀ ਹਾਂ, ਇਸ ਲਈ ਮੈਂ ਕੱਟ ਕੇ ਹੀ ਆਲੂ ਨੂੰ ਉਬਾਲੂੰਗੀ। ਲੋ ਜੀ, ਆਲੂ ਆਪਣੇ ਹੁਣ ਉਬਲਣ ਲਈ ਇੱਧਰ ਧਰ ਦਿੰਦੇ ਆ। ਤੇ ਇਧਰੋਂ ਚੱਲਦਾ ਬਾਬਾ ਜੀ ਦਾ ਰਹਿਰਾਸ ਦਾ ਪਾਠ, ਰਹਿਰਾਸ ਦਾ ਪਾਠ ਕਰਦੇ ਨੇ ਬਾਬਾ ਜੀ, ਤੇ ਸਮਾਪਤੀ ਹੋਣ ਵਾਲੀ ਆ ਪਾਠ ਦੀ। ਤੇ ਇਧਰ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਡੱਬੂ ਨੂੰ, ਤੇ ਆਪਣੇ ਇੰਨਾ 5 ਮਿੰਟ ਵਾਸਤੇ ਆਲੂ ਉਬਲਣਗੇ। ਇੰਨਾ ਆਪਾਂ ਮਿਕਸੀ ਰਾਹੀਂ, ਮਤਲਬ ਕਿ ਜੋ ਆਪਣਾ ਮਿਕਸੀ ਗ੍ਰਾਈਂਡ ਕਰ ਲੈਣੇ ਮਸਾਲਾ। ਗ੍ਰਾਈਂਡ ਕਰਨ ਵਾਸਤੇ ਮਸਾਲਾ, ਜੋ ਜੋ ਮਸਾਲੇ ਆਪਾਂ ਨੂੰ ਚਾਹੀਦੇ ਨੇ, ਤੁਹਾਨੂੰ ਉਹ ਸ਼ੇਅਰ ਕਰਦੇ ਆ। ਜੀ, ਆਪਾਂ ਨੂੰ ਮਸਾਲੇ ਵਾਸਤੇ ਸਿਰਫ ਦੋ ਟਮਾਟਰ ਹੀ ਯੂਜ਼ ਕਰਨੇ ਨੇ। ਪਿਆਜ਼ ਹੋ ਗਏ ਨੇ ਮਹਿੰਗੇ, ਪਿਆਜ਼ ਆਪਾਂ ਨਹੀਂ ਪਾਉਂਦੇ, ਨਾ ਹੀ ਪਾਉਣਾ ਲਸਣ, ਸਿਰਫ ਟਮਾਟਰ ਦਾ ਹੀ ਯੂਜ਼ ਕਰਾਂਗੇ। ਟਮਾਟਰ ਨੂੰ ਹੁਣ ਆਪਾਂ ਮਿਕਸੀ ਦੇ ਜਾਰ ਰਾਹੀਂ ਗ੍ਰਾਈਂਡ ਕਰ ਲੈਂਦੇ ਆ। ਇੱਦਾਂ ਬਰੀਕ ਟੋਟੇ ਕਰਕੇ ਇਹਨਾਂ ਟਮਾਟਰਾਂ ਦੇ ਕੱਟ ਕਰਕੇ ਇਹਨੂੰ ਗ੍ਰਾਈਂਡ ਕਰ ਲਵਾਂਗੇ ਆਪਾਂ। ਪਿਆਜ਼ ਵੀ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਨੇ ਤੇ ਪਿਆਜ਼ ਆਪਾਂ ਨਹੀਂ ਪਾਉਂਦੇ ਹੈਗੇ। ਤੇ ਪਾਣੀ ਦੇ ਵਿੱਚ ਤੜਕਾ ਲਗਾਵਾਂਗੇ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ। ਲੋ ਜੀ, ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਿਆਂਦੇ ਆ। ਲੋ ਜੀ, ਦੋ ਟਮਾਟਰਾਂ ਦਾ ਆਪਾਂ ਪਾਣੀ ਪਾ ਕੇ ਗ੍ਰਾਈਂਡ ਕਰ ਲਿਆ ਤੇ ਮਸਾਲਾ ਬਹੁਤ ਜ਼ਿਆਦਾ ਵਧੀਆ ਬਣ ਗਿਆ। ਤੇ ਹੁਣ ਇੱਧਰ ਆਪਾਂ ਗੈਸ ਉੱਤੇ ਧਰ ਲਈ ਆ ਫਰਾਈ ਪਿਨ, ਤੇ ਇਹਦੇ ਵਿੱਚ ਆਪਾਂ ਪਹਿਲਾਂ ਥੋੜਾ ਜਿਹਾ ਭੁੰਨਾਂਗੇ ਜੀਰਾ। ਜੀਰੇ ਬਿਨਾਂ ਤਾਂ ਸਬਜ਼ੀ ਦਾ ਸਵਾਦ ਹੀ ਨਹੀਂ ਆਉਂਦਾ ਜੀ।
ਅੱਛਾ।
ਲੋ ਜੀ, ਆਪਾਂ ਥੋੜਾ ਜਿਹਾ ਇਹ 'ਚ ਜੀਰਾ ਭੁੰਨ ਲਾਨੇ ਆ, ਤੇ ਜਦੋਂ ਆਪਣਾ ਜੀਰਾ ਭੁੱਜ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਜੋ ਪਾਣੀ ਵਾਲੇ ਟਮਾਟਰ ਗ੍ਰਾਈਂਡ ਕਰੇ ਹੋਏ ਨੇ, ਇਹ ਪਾਵਾਂਗੇ। ਤੇ ਇੱਧਰ ਆਪਣੇ ਆਲੂ ਬਣੀ ਜਾਂਦੇ ਨੇ, ਤੇ ਬਾਕੀ ਫੇਰ ਇਹਨੂੰ ਲੱਗੂਗਾ ਤੜਕਾ। ਜੀਰਾ ਆਪਾਂ ਨੇ ਭੁੰਨ ਲਿਆ ਜੀ, ਦੇਖੋ ਜੀਰਾ ਪੂਰਾ ਭੁੰਨਿਆ ਗਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਟਮਾਟਰ।
ਇਹਨੂੰ ਥੋੜ੍ਹਾ ਜਿਹਾ ਚਿਰ ਸੇਕ ਲਵਾਉਣਾ। ਇਹਦੇ ਵਿੱਚ ਜੀ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ ਕੱਟ ਕੇ, ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਤੇ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ ਹਰੀਆਂ ਮਿਰਚਾਂ। ਪੀਸ ਕੇ ਉਹ ਵੀ ਪਾ ਸਕਦੇ ਹੋ, ਬੱਚੇ ਨਹੀਂ ਖਾਂਦੇ ਹੈਗੇ। ਤੇ ਲਓ ਜੀ, ਇਹਨੂੰ ਆਪਾਂ 2 ਮਿੰਟ ਇਦਾਂ ਹੀ, 1 ਮਿੰਟ ਲਵਾ ਲਓ ਸੇਕ ਜਾਂ 1.5 ਕੁ ਮਿੰਟ, ਬਸ ਜ਼ਿਆਦਾ ਨਹੀਂ। ਲਓ ਜੀ, ਪਾਣੀ ਦੇ ਵਿੱਚ ਆਪਣਾ ਤੜਕਾ ਲੱਗਦਾ ਹੈ। ਆਪਾਂ ਨੇ ਪਿਆਜ਼ ਤੇ ਤੇਲ ਦਾ ਜੱਬ ਹੀ ਨਿਬੇੜ ਦਿੱਤਾ, ਕਿਉਂਕਿ ਪਿਆਜ਼ ਵੀ ਹੋ ਗਏ ਨੇ ਮਹਿੰਗੇ ਤੇ ਤੇਲ ਵੀ ਬਹੁਤ ਜ਼ਿਆਦਾ ਮਹਿੰਗਾ ਹੈ ਸਰੋਂ ਦਾ। ਤੇ ਹੁਣ ਤੜਕਾ ਪਾਣੀ ਦੇ ਵਿੱਚ ਹੀ ਲਗਾਇਆ ਕਰਾਂਗੇ। ਤੇ ਲਓ ਜੀ, ਦੇਖੋ ਆਪਣੇ ਜੋ ਟਮਾਟਰਾਂ ਦੀ ਸੌਸ ਜੀ ਹੈ, ਇਹ ਚਟਨੀ, ਪੀਸਿਆ ਹੋਇਆ ਆਪਣਾ ਮਸਾਲਾ ਟਮਾਟਰਾਂ ਦਾ, ਇਹ ਬਣ ਕੇ ਰੈਡੀ ਆ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ।
ਫੋਨ ਫੜ ਲਾ, ਮੈਂ ਨਹਾਉਣਾ।
ਲਓ ਜੀ, ਸਵਾਦ ਅਨੁਸਾਰ ਪਾਤਾ ਇਹਦੇ ਵਿੱਚ ਆਪਾਂ ਨਮਕ, ਹਲਦੀ, ਲਾਲ ਮਿਰਚ। ਲਾਲ ਮਿਰਚ ਘੱਟ ਰੱਖਾਂਗੇ ਕਿਉਂਕਿ ਬੱਚੇ ਫਿਰ ਘੱਟ ਖਾਣਗੇ ਮਿਰਚ, ਫਿਰ ਕਹਿਣਗੇ ਮਿਰਚ ਜ਼ਿਆਦਾ ਆ, ਖਾਣੀ ਨਹੀਂ ਹੈਗੀ ਇਹਨਾਂ ਨੇ ਸਬਜ਼ੀ। ਲਓ ਜੀ, ਆਪਣਾ ਮਸਾਲਾ ਹੋ ਗਿਆ ਰੈਡੀ। ਇਧਰੋਂ ਆਪਾਂ ਜੋ ਆਲੂ ਉਬਲਣੇ ਧਰੇ ਹੋਏ ਸੀ, ਇਹ ਗੈਸ ਕਰ ਦਿੰਦੇ ਆ ਬੰਦ। ਹੁਣ ਇਹਦੇ ਵਿੱਚੋਂ ਆਪਾਂ ਆਲੂ ਕੱਢ ਕੇ ਪਾਵਾਂਗੇ ਇਹ 'ਚ। ਆਪਾਂ ਨੇ ਆਲੂ ਇਹਦੇ ਵਿੱਚ ਮਿਕਸ ਕਰ ਦਿੱਤੇ ਨੇ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜ੍ਹੀ ਜਿਹੀ ਮੇਥੀ। ਥੋੜ੍ਹੀ ਜਿਹੀ ਪਾ ਦਿੱਤੀ ਆਪਾਂ ਨੇ ਮੇਥੀ। ਜੇ ਤੁਹਾਡੇ ਲਵੇ ਸੁੱਕਾ ਧਨੀਆ ਪੀਸਿਆ ਹੋਇਆ, ਉਹ ਵੀ ਪਾ ਸਕਦੇ ਹੋ। ਲੋ ਜੀ, ਆਪਣੇ ਆਲੂਆਂ ਦੀ ਸਬਜ਼ੀ ਹੋ ਗਈ ਰੈਡੀ। ਹੁਣ ਇਹਦੇ ਵਿੱਚ ਬੱਚਿਆਂ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਮੈਗੀ ਮਸਾਲਾ। ਬੱਚੇ ਮੈਗੀ ਮਸਾਲਾ ਖਾ ਕੇ ਬਹੁਤ ਰਾਜੀ ਹੁੰਦੇ ਨੇ, ਸਬਜ਼ੀ ਇਹਨਾਂ ਨੂੰ ਟੇਸਟੀ ਲੱਗਦੀ ਆ। ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ। ਗੈਸ ਕਰ ਦਿੰਦੇ ਆਪਾਂ ਬੰਦ। ਤੇ ਲਓ ਜੀ, ਸਬਜ਼ੀ ਆਪਣੀ ਪੂਰੀ ਵਧੀਆ ਬਣ ਗਈ ਆ। ਦੇਖੋ, ਬਹੁਤ ਜ਼ਿਆਦਾ ਟੇਸਟੀ ਟੇਸਟੀ ਸਬਜ਼ੀ ਬਣੀ ਆ। ਪਾਣੀ ਦੇ ਵਿੱਚ ਆਪਾਂ ਤੜਕਾ ਲਗਾਇਆ। ਤੇ ਜੇ ਕਿਸੇ ਵੀ, ਮਤਲਬ ਕਿ ਮੇਰੀ ਭੈਣ ਨੇ ਸਬਜ਼ੀ ਬਣਾਉਣੀ ਹੋਵੇ, ਤੜਕਾ ਲਗਾਉਣਾ ਹੋਵੇ ਪਾਣੀ ਦੇ ਵਿੱਚ, ਤਾਂ ਇਸ ਤਰ੍ਹਾਂ ਲਗਾ ਸਕਦੇ ਹੋ। ਕਿਸੇ ਵੀ ਸਬਜ਼ੀ ਨੂੰ ਲਗਾ ਲਓ, ਹਰ ਇੱਕ ਸਬਜ਼ੀ ਨੂੰ ਲੱਗ ਜੂ। ਅੱਜ ਮੇਰੇ ਲਈ ਕੋਈ ਸਬਜ਼ੀ ਨਹੀਂ ਸੀ, ਵੈਸੇ ਤਾਂ ਮੈਂ ਦਾਲ ਬਣਾਈ ਹੋਈ ਹੈ, ਦੁਪਹਿਰੇ ਮੈਂ ਬਣਾਈ ਸੀ ਕੱਦੂ ਛੋਲਿਆਂ ਦੀ ਦਾਲ। ਤੇ ਇਸ ਕਰਕੇ ਫਿਰ ਮੈਂ ਬੱਚਿਆਂ ਵਾਸਤੇ ਹੁਣ ਸੁੱਕੇ ਆਲੂਆਂ ਦੀ ਸਬਜ਼ੀ ਬਣਾਈ ਆ, ਪਾਣੀ ਦੇ ਵਿੱਚ ਤੜਕਾ ਲਗਾਇਆ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਜੇ ਤੁਸੀਂ ਦਾਲ ਨੂੰ ਤੜਕਾ ਨਹੀਂ ਲਗਾਉਣਾ ਹੈਗਾ ਤਾਂ ਦਾਲ ਨੂੰ ਤੜਕਾ ਵੀ ਇੱਕਣੀ ਪਾਣੀ ਦੇ ਵਿੱਚ ਹੀ ਲੱਗ ਜਾਂਦਾ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਫਿਰ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।